अच्छा लग रहा है और कुछ कल्चर सीखने मिल रहे थे इतने कॉम कोई मोस्ट इंपॉर्टेंट लैंड डिवाइन लैंड बहुत अच्छा लग रहा है इतना आके हाल ही विस्तार बख्शी है ऊपर वाले ने और देखो आजमीन तो भी मेरे पैर पाते हैं मैं बहुत ही बहुत धन्यवाद आपको आप समझता है और हिस्टरी सानरेशन बच्चों को स्प्रेड करनी चाहिए थोड़ा थोड़ा सामने सीखने मिलता जाके अपने बच्चों को भी सिखाओगे बड़ा ही चंगा लगे थे आकर ਪੁਰਾਣੇ ਵੀ ਮੈਨੂੰ ਇਹ ਦੱਸਿਆ ਕਿ ਮੱਕਾ ਮੇਲੇ ਕਾਤੇ ਸੇਵਾ ਕਰਨਾ ਸਰ ਪਿਛਲੇ ਦਿਨੀ ਬਹੁਤ ਇਥੇ ਨੁਕਸਾਨ ਹੋ ਚੁੱਕਾ ਹੜ੍ਹ ਦੇ ਨਾਲ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਹਾਂਜੀ ਤਾਂ ਸਾਰੇ ਪੈਂਦਰਾ ਜੁੜੇ ਨਾਲ ਕੰਮ ਕਰਨ ਚ ਇੱਕ ਬੰਦੇ ਦਾ ਕੰਮ ਨਹੀਂ ਸਾਰੇ ਜੁੜਕੇ ਆਪਾਂ ਕਰਾਂਗੇ ਔਰ ਅਨ ਵਾਲੇ ਟਾਈਮ ਤੇ ਅਸਲੀ ਹੋਰ ਕੁਝ ਸੇਵਾ ਕਰਨੀ ਹੈ ਬਹੁਤ ਬਹੁਤ ਸਾਰੀ ਚੀਜ਼ਾਂ ਸੋਚੀ ਹੋਈਆਂ ਰੋਜ਼ੀ ਰੋਟੀ ਦੀ ਸੋਚੀ ਹੋਈ ਹੈ ਬਿਕਾਜ਼ ਰਾਸ਼ੀਂ ਪਾਣੀ ਦੇ ਦੇਸ ਹੋ ਗਏ ਕੀ ਅੱਗੇ ਕੀ ਅੱਗੇ ਕਦੋਂ ਕਰਾਂਗੇ ਹਲੇ ਜ਼ਮੀਨਾਂ ਦੇ ਵਿੱਚ ਵੀ ਟਾਈਮ ਲੱਗੇ ਕੁਝ ਨਵੀਂ ਚੀਜ਼ ਉਗਣ ਲਈ ਤਾਂ ਆਪਾਂ ਮੱਝਾਂ ਦਾ ਵੀ ਲਾਈ ਕੀਤਾ ਕਾਫੀ ਸਾਰੇ ਮੱਝਾਂ ਤੋਂ ਜਿੰਨੀਆਂ ਵੀ ਜਿੱਦਾਂ ਵੀ ਮਹਾਰਾਜ ਲਈ ਗਏ ਸੋ ਮੱਝਾਂ ਦਾ ਆਰਡਰ ਦੇ ਚੁੱਕੇ ਆ ਉਹ ਦੇ ਚੁੱਕੇ ਆ ਬਾਕੀ ਆ ਹੁਣ ਦੇਖਦੇ ਆ ਕਿ ਅਸੀਂ ਸਰਪੰਚਾਂ ਨਾਲ ਗੱਲ ਕਰਕੇ ਜਿੰਨੂ ਜਿੰਨੂ ਜੈਨੂਨੀ ਜਿੰਨਾਂ ਦੀ ਗਈ ਹੈ ਜਿੰਨੂੰ ਸੰਭਾਲਾ ਵੀ ਆਂਦਾ ਉਸਾਂ ਦੀ ਰੋਜ਼ੀ ਰੋਟੀ ਵਾਪਸ ਸ਼ੁਰੂ ਕਰੀਏ। ਖਾਨ ਵਾਲੇ ਸਮੇਂ ਵਾਸਤੇ ਗੁਰੂ ਸਾਹਿਬ ਕੋ ਕੀ ਅਰਦਾਸ ਕਰਨਾ ਚਾਹੂਗੇ? ਅਰਦਾਸ ਇਹ ਸਹੀ ਹੈ ਕਿ ਸਦਾ ਪੰਜਾਬ ਵਸਦਾ ਰਹੇ ਖਸਦਾ ਰਹੇ ਬਹੁਤ ਜਲਦੀ ਇਹ ਸਾਰੇ ਤੇ ਵਾਪਸ ਖੜਾ ਹੋਵੇ। ਪੈਂਤੁਰਾ ਨਾਲ ਜੁੜੇ ਹੋਏ ਇਹ ਸਾਰੇ ਪੰਜਾਬ ਕਿੰਨੀ ਜਾਂਦਾ ਬਸ ਪੰਜਾਬ ਤੇ ਰੱਬ ਹੀ ਮੇਰੋ।